ਖੰਜਰ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਪਾਠੀ ਆਪਣੇ ਭਰਾ ਦੇ ਨਾਲ ਦੂਸਰੇ ਪਾਠੀ ਦੇ ਕੋਲ ਭੇਟਾ ਦੇ ਪੈਸੇ ਲੈਣ ਗਿਆ ਸੀ ਕਿ ਇਹਨਾਂ ਦੇ ਆਪਸ ਦੇ ਵਿੱਚ ਵਿਵਾਦ ਹੋ ਜਾਂਦਾ ਹੈ ਤੇ ਝਗੜਾ ਇੰਨਾ ਵੱਧਦਾ ਹੈ ਕਿ ਇੱਕ ਪਾਠੀ ਦੇ ਵੱਲੋਂ ਇਹਨਾਂ ਦੋਵਾਂ ਪਾਠੀਆਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ 16 ਸਾਲ ਦੀ ਉਮਰ ਦੇ, ਦੱਸ ਦਈਏ, ਮਨਪ੍ਰੀਤ ਸਿੰਘ ਨਾਮ ਦੇ ਇਸ ਪਾਠੀ ਦੀ ਸੀਨੇ 'ਚ ਖੰਜਰ ਮਾਰ ਕੇ, ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਮਹਿਜ਼ ਇਹ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਇਹ ਪਾਠੀ ਤੇ ਉਸ ਦੇ ਨਾਲ ਉਸ ਦਾ ਵੱਡਾ ਭਰਾ 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਇਹ ਪਾਠੀ ਦਾ ਵੀ ਫਰਜ਼ ਅਦਾ ਕਰਦੇ ਸੀ ਤੇ ਜਦੋਂ ਇਹ ਦੋਵੇਂ ਜਣੇ ਭਰਾ ਦੋਵੇਂ ਪਾਠੀ ਸਿੰਘ ਕੋਲ ਜਾਂਦੇ ਨੇ, ਜੋ ਕਿ ਸ਼ਰਦਾਈ ਦਾ ਕੰਮ ਕਰਦਾ ਸੀ, ਤੇ ਉਸ ਤੋਂ ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਅਚਾਨਕ ਉਹਨਾਂ ਦਾ ਝਗੜਾ ਹੋ ਜਾਂਦਾ ਹੈ ਤੇ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਉਸ ਪਾਠੀ ਸਿੰਘ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਇੱਕ ਦੇ ਸੀਨੇ ਦੇ ਵਿੱਚ ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਦੂਸਰੇ ਨੂੰ ਕੋਟਣੇ ਦੇ ਨਾਲ ਉਸ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਪਤਾ ਲੱਗਦਾ ਹੈ ਕਿ ਇੱਕ ਦੀ ਮੌਤ ਹੋ ਗਈ ਹੈ ਤੇ ਦੂਸਰਾ ਜ਼ਖਮੀ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਦੱਸ ਦਈਏ ਕਿ ਇਹ ਦੋਵੇਂ ਪਾਠੀ ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਜਦੋਂ ਇਹ, ਦੱਸ ਦਈਏ ਕਿ ਸ਼ੁਭਕਰਨ ਨਾਮ ਦਾ ਇਹ ਵਿਅਕਤੀ ਸੀ, ਪਾਠੀ ਸੀ, ਜਿਸ ਦੇ ਕੋਲ ਇਹ ਗਏ ਸੀ ਤੇ ਅੱਡੇ ਤੇ ਜਾਂਦੇ ਹੀ ਇਹ ਵਿਅਕਤੀ ਸ਼ਰਦਾਈ ਵੀ ਲਗਾਉਂਦਾ ਸੀ ਤੇ ਜਦੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉੱਥੇ ਕਿਸੇ ਕਾਰਨ ਝਗੜਾ ਹੋ ਜਾਂਦਾ ਹੈ ਤੇ ਪਾਠੀ ਦੇ ਵੱਲੋਂ ਕਿਰਚ ਤੇਜ਼ਧਾਰ ਹਥਿਆਰ ਦੇ ਨਾਲ ਛੋਟੇ ਭਰਾ ਮਨਪ੍ਰੀਤ ਸਿੰਘ, ਉਮਰ ਕਰੀਬ 16 ਸਾਲ ਦੱਸੀ ਜਾ ਰਹੀ ਹੈ, ਸੀਨੇ ਵਿੱਚ ਮਾਰ ਦਿੱਤੀ ਜਾਂਦੀ ਹੈ ਉਹ ਕਿਰਚ ਤੇ ਵੱਡੇ ਭਰਾ ਦੇ ਉੱਤੇ ਵੀ ਸ਼ਰਦਾਈ ਰਗੜਨ ਵਾਲਾ ਕੋਟਣਾ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਪਾਠੀ ਦੇ ਵੱਲੋਂ ਹੀ ਕਿਸ ਤਰੀਕੇ ਦੇ ਨਾਲ ਪਾਠੀਆਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇੱਕ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਾਰਾ ਮਾਮਲਾ ਤਰਨਤਾਰਨ ਦੇ ਪਿੰਡ ਵਰਪਾਲ ਦੇ ਰਹਿਣ ਵਾਲੇ ਇੱਕ ਪਾਠੀ ਸਿੰਘ ਦੇ ਕਤਲ ਹੋਣ ਦਾ ਸਾਰਾ ਮਾਮਲਾ ਹੈ, ਜਿਸ ਦੇ ਵਿੱਚ ਇੱਕ ਪਾਠੀ ਦੇ ਵੱਲੋਂ ਪਾਠੀ ਦੇ ਉੱਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿੰਡ ਗੋਹਲਵੜ ਦਾ ਸ਼ੁਭਕਰਨ ਸਿੰਘ ਨਾਮ ਦਾ ਇਹ ਵਿਅਕਤੀ ਸੀ, ਇਹ ਪਾਠੀ ਸੀ, ਜਿਸ ਦੇ ਵੱਲੋਂ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਵੱਡੇ ਇਲਜ਼ਾਮ ਲੱਗ ਰਹੇ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹੈਰਾਨ ਕਰ ਦੇਣ ਵਾਲੀ ਹੈ ਕਿ ਜਦੋਂ ਇਹ ਦੋਵੇਂ ਪਾਠੀਆਂ ਦੇ ਵੱਲੋਂ ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਉਸ ਦੌਰਾਨ ਝਗੜਾ ਹੁੰਦਾ ਹੈ ਤੇ ਪਾਠੀ ਦੇ ਵੱਲੋਂ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤੇਜ਼ਧਾਰ ਹਥਿਆਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ ਇੱਕ ਭਰਾ ਨੂੰ ਤੇ ਦੂਸਰਾ ਭਰਾ ਜ਼ਖਮੀ ਹੈ।
ਪਹੁੰਚੇ ਅਸੀਂ ਦਰਬਾਰ ਮਾਂ ਚਿੰਤਪੁਰਨੀ ਦੇ। ਆਪਣੇ ਦਰਸ਼ਕਾਂ ਨੂੰ ਜ਼ਰੂਰ ਅਸੀਂ ਉਸ ਪ੍ਰਾਚੀਨ ਮੰਦਿਰ ਦੇ ਛਿੰਨਮਸਤਿਕਾ ਮਾਂ ਦੇ ਦਰਸ਼ਨ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ 23 ਮਈ ਨੂੰ ਮਾਂ ਚਿੰਤਪੁਰਨੀ ਦਾ ਜਨਮ ਦਿਨ ਨਿਕਲ ਕੇ ਜਾਂਦਾ ਵਾ, ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਭਵਨ ਦੇ ਉੱਤੇ ਕਿਸ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ, ਮਾਂ ਦੇ ਦਰਬਾਰ ਤੇ ਕਿਸ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ।
ਮੇਰੇ ਮਾਰਿਆ
ਬਹੁਤ ਹੀ ਮਹਿੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਮੈਂ ਜ਼ਰੂਰ ਚਾਹੂੰਗਾ ਕਿ ਤਸਵੀਰਾਂ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਸਾਂਝੀਆਂ ਕਰੀਏ, ਜਿਹੜੇ ਇੱਥੇ ਤੱਕ ਨਹੀਂ ਪਹੁੰਚ ਸਕਦੇ ਉਹ ਘਰ ਬੈਠੇ ਜ਼ਰੂਰ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰਨ।
ਜਦੋਂ ਮੇਰੇ ਮਾਰਤਾ ਮੇਰਾ ਭਰਾ
ਜਿਸ ਤਰੀਕੇ ਦਾ ਹੁਣ ਕਿਹਾ ਜਾਵੇ ਕਿ ਗਰਮੀਆਂ ਦੀਆਂ ਛੁੱਟੀਆਂ ਵਾ, ਸਕੂਲ ਬੰਦ ਹੋ ਗਏ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਇੱਥੇ ਭਗਤਾਂ ਦਾ ਤਾਂਤਾ ਲੱਗਣਾ ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ। ਭੀੜ ਲਗਾਤਾਰ ਮੰਦਰ ਤੇ ਰਹਿੰਦੀ ਹੈ। ਭੀੜ ਤਾਂ ਪਹਿਲਾਂ ਵੀ ਬਹੁਤ ਸਾਰੀ ਰਹਿੰਦੀ ਸੀ, ਪਰ ਇਸ ਛੁੱਟੀਆਂ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਜਦੋਂ ਸਕੂਲ ਛੁੱਟੀਆਂ ਪੈ ਜਾਂਦੀਆਂ ਤਾਂ ਫਿਰ ਬੱਚੇ, ਮਾਂ-ਬਾਪ ਜ਼ਰੂਰ ਇੱਥੇ ਪਹੁੰਚਦੇ ਨੇ। ਲਗਾਤਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਛੁੱਟੀਆਂ ਦੇ ਵਿੱਚ ਦਰਬਾਰ ਤੇ ਚੱਲੀਏ ਤੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰੀਏ। ਗੱਲਬਾਤ ਕਰਾਂਗੇ ਮੰਦਰ ਦੇ ਮਹੰਤ ਜੀ ਨੇ। ਮਹੰਤ ਜੀ, ਜੈ ਮਾਤਾ ਦੀ ਸਭ ਤੋਂ ਪਹਿਲਾਂ।
ਜੈ ਮਾਤਾ ਦੀ।
ਮਹੰਤ ਜੀ, ਇੱਕ ਚੀਜ਼ ਦੱਸ ਦਿਓ, ਰਸ਼ ਕਿੱਦਾਂ ਦਾ ਰਹਿੰਦਾ? ਕਿਉਂਕਿ ਗਰਮੀ ਹੈ, ਗਰਮੀ ਕਰਕੇ ਕਈ ਵਾਰ ਰਸ਼ ਵੀ ਘੱਟ ਹੁੰਦਾ ਵਾ। ਰਸ਼ ਕਿੱਦਾਂ ਦਾ?
ਉਹ ਛੋਟੇ ਦੇ ਮਾਰਨ ਪਿਆ ਤੇ ਵੱਡਾ ਚੱਲ ਗਿਆ, ਇਹਦੇ ਵਿੱਚ ਸਿਰ 'ਚ। ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਲੱਗਾ, ਖੂਨ ਬੜਾ ਵਹਿ ਗਿਆ, ਇੱਥੋਂ ਹੁਣ ਤੱਕ ਉਹਦੀ ਡੈਥ ਹੋ ਗਈ।
ਸੰਗਰਾਂਦ ਵਾਲੇ ਦਿਨ ਰਸ਼ ਹੁੰਦਾ, ਛੁੱਟੀ ਵਾਲੇ ਦਿਨ ਰਸ਼ ਹੁੰਦਾ। ਅੱਜ ਕੱਲ੍ਹ ਜਿਹੜਾ ਬਾਕੀ ਵੀ ਯਾਤਰਾ ਚੱਲ ਰਹੀ, ਚਾਰੋਂ ਧਾਮ ਦੀ ਯਾਤਰਾ ਚੱਲ ਰਹੀ, ਬਾਕੀ ਯਾਤਰਾ, ਯਾਨੀ ਕਿ ਯੂਪੀ ਤੋਂ
ਉਹਦਾ ਮਨਪ੍ਰੀਤ ਸਿੰਘ ਭਤੀਜਾ ਹੀ ਮੇਰਾ, ਉਹ ਭਰਾ ਦਾ
ਇੱਧਰ ਆ ਜਾਓ।
ਹਰੇਕ ਜਗ੍ਹਾ ਤੋਂ ਕਾਫੀ ਤਾਦਾਦ ਨਾਲ ਸ਼ਰਧਾਲੂ ਆਉਂਦੇ ਆ।
ਉਹਦੀ ਉਮਰ ਵੀ 10ਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੀ।
ਹਾਲਾਂਕਿ ਪੰਜਾਬ 'ਚ ਛੁੱਟੀਆਂ ਨਹੀਂ ਹੁੰਦੀਆਂ, ਹਾਲੇ ਪੰਜਾਬ ਦੇ ਲੋਕੀ ਘੱਟ ਹੈ, ਯੂਪੀ ਵਗੈਰਾ ਦੀ ਬੱਸਾਂ, ਇੱਕ ਬੱਸਾਂ ਦੀ ਤਾਦਾਦ ਆਉਂਦੀ, ਇੱਕਦਮ ਹੀ ਰਸ਼ ਹੋ ਗਿਆ।
ਉਹਦਾ ਨਾਂ ਸ਼ੁਭ ਕਰਨ ਤੇ ਸ਼ੁਭ ਕਰਮ ਦੇ ਭਲਾ ਦਾ।
ਅੱਛਾ, ਜੇਕਰ ਗੱਲ ਕੀਤੀ ਜਾਵੇ ਪਿੱਛੇ ਜਦੋਂ ਸਕੂਲ ਕਾਲਜ ਲੱਗਦੇ ਸੀ, ਉਸ ਵੇਲੇ ਰਸ਼ ਕਿੱਦਾਂ ਦਾ ਰਹਿੰਦਾ ਸੀ?
ਉਹ ਪਿੱਛੋਂ ਪਲਾ ਸਾਹਿਬ ਤੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਕੋਲ ਗ੍ਰੰਥੀ ਸਿੰਘ ਉਹਦਾ ਪਿਓ ਵੀ ਤੇ ਮੁੰਡਾ।
ਗਰਮੀ ਦਾ ਮੌਸਮ ਨਾ ਹੋਵੇ ਤਾਂ ਫਿਰ ਟਾਈਮਿੰਗ ਕੀ ਰਹਿੰਦੀ ਹੈ? ਨਾਲ ਟਾਈਮਿੰਗ ਦੱਸ ਦਿਓ ਮੰਦਰ ਦਾ।
ਜਿਹੜੇ ਜ਼ਖਮੀ ਆਦਮੀ ਦਾ ਨਾਂ ਕੀ ਹੈ ਜੀ?
ਐਕਚੁਅਲੀ ਗਰਮੀਆਂ 'ਚ ਜਿਹੜਾ ਮੰਦਿਰ ਜਿਹੜਾ 4 ਵਜੇ ਖੁੱਲ੍ਹਿਆ ਹੁੰਦਾ ਤੇ ਰਾਤ ਨੂੰ 10 ਵਜੇ
ਉਹਦਾ ਨਾਂ ਜਸ਼ਨਦੀਪ ਸਿੰਘ ਹੈ।
ਦੋਵਾਂ ਆਪਸ ਵਿੱਚ ਲੜਾਈ ਹੋਈ ਹੈ ਕਿ ਜਾਂ ਉਧਰੋਂ ਮੁੰਡਾ ਖੰਜਰ
ਬੰਦ ਹੁੰਦਾ ਔਰ 12
ਨਹੀਂ,
ਪਿਆ ਵਾ?
ਵਜੇ ਜਿਹੜਾ 11:45 ਵਜੇ ਰਸ਼ ਹੁੰਦਾ, ਬਾਅਦ 12:30 ਵਜੇ ਤੱਕ ਭੋਗ ਲੱਗਦਾ।
ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਦੇ ਵੀ ਅਖੰਡ ਪਾਠ ਇਕੱਠੇ ਕੀਤਾ ਸੀ, ਪਾਠ ਕਰਦੇ ਆ
ਬੜਾ ਮਜ਼ਾ ਆਉਂਦਾ, ਪਰ ਦੇਖਿਆ ਜਾਵੇ।
ਅੱਛਾ ਜੀ।
ਇਹ ਮਾਂ ਛਿੰਨਮਸਤਿਕਾ ਚ ਜਿਹੜਾ
ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਜਿੰਨੇ ਹਮਲਾ ਕੀਤਾ ਉਹ ਕੋਈ ਨਸ਼ਾ
ਹਵਨ ਤਰ੍ਹਾਂ ਦੀ ਦਿੱਤੀ ਜਾਂਦੀ ਸਰਦੀਆਂ ਵਿੱਚ
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਘਰੋਂ।
ਕੀ ਰਹਿੰਦੇ ਆ, ਦੱਸ ਅੱਛਾ,
ਅਖੰਡ ਪਾਠ ਦੇ ਪੈਸੇ ਲੈਣ ਦੀ ਲੜਾਈ ਹੋਈ ਹੈ ਰੰਜਿਸ਼ ਹੀ ਹੋਈ ਹੈ।
ਹਾਂ ਹਾਂ, ਆ 2000 ਰੁਪਈਆ ਰਹਿੰਦਾ ਸੀਗਾ
ਕੀ ਰਹਿੰਦਾ?
ਡਿਸਟ੍ਰਿਕਟ ਗੁਰਦਾਸਪੁਰ
ਇੱਧਰ ਆ ਜਾਓ ਥੋੜਾ।
ਤੇ ਉਹ
ਆ ਜਾਓ।
ਬਟਾਲਾ ਤੋਂ ਆਏ ਹਾਂ।
ਪੁਲਿਸ ਆਈ ਕੀ ਹੈ?
ਅੱਛਾ,
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਜੇ ਬੱਚਾ ਸਾਡੀ ਦੇ ਡੈਥ ਹੋ ਗਈ ਆ ਤੇ ਚੱਕਰ ਪਿਆ।
ਛੁੱਟੀਆਂ ਪਈਆਂ ਬੱਚਿਆਂ ਨਾਲ। ਅਸੀਂ ਤੇਰਾ ਲੜ ਫੜਿਆ, ਅਸੀਂ ਤੇਰਾ ਲੜ ਫੜਿਆ,
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ, ਮਾੜੀ ਗੱਲ ਹੈ।
ਇਹ ਜਿਹੜੇ ਜਿਹਦੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਚ ਦੋ
ਛਿੰਨਮਸਤਿਕਾ, ਅਸੀਂ ਤੇਰਾ ਲੜ ਫੜਿਆ,
ਇਹ ਦੋ ਭਰਾ ਸੀ,
ਭਰਾ ਵਾ ਜਾਂ
ਛਿੰਨਮਸਤਿਕਾ।
ਹਾਂ, ਦੋ ਭਰਾ ਸੀ।
ਕੀ ਨਾਂ ਪਿਤਾ ਨਾਂ ਕਿੰਨਾ ਦੇ?
ਸੁਖੀ
ਰਣਜੀਤ ਸਿੰਘ।
ਰਣਜੀਤ ਸਿੰਘ।
ਕਰਿਆ ਛਿੰਨਮਸਤਿਕਾ
ਇਹਨਾਂ ਦੋ ਭਰਾਵਾਂ ਚ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ ਅਜੇ 18 ਸਾਲਾਂ ਦਾ ਹੋਣਾ ਹੈ
ਉੱਤੇ ਤਰਿਆ।
ਜੀ ਦਾ
ਪੂਰਾ।
ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਪਹੁੰਚ ਰਹੇ ਨੇ ਲਗਾਤਾਰ ਸ਼ਰਧਾ ਸਾਂਝਾ ਕਰ ਸਕੀਏ ਤਾਂ ਜੋ
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਇਹ ਦੋਨੋਂ ਪਾਠ ਪਾਠੀ ਨੇ?
ਦਰਸ਼ਕਾਂ ਨੂੰ ਵੀ ਘਰ ਬੈਠੇ ਉਸ ਜਗ੍ਹਾ ਦੇ ਦਰਸ਼ਨ ਹੋ ਸਕਣ।
ਹਾਂਜੀ, ਅਖੰਡ ਪਾਠ।
ਅੱਜ ਇਹ ਤਕਰੀਬਨ 4 4:30 ਦੀ ਘਟਨਾ ਹੈ ਜੀ।
ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily post Punjabi.
ਗੋਲਵੱਟ ਵਿਖੇ ਬਾਬਾ ਈਸ਼ਰ ਸਿੰਘ ਗੁਰਦੁਆਰਾ ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਸ਼ੁਭਕਰਨ ਸਿੰਘ, ਉਹ ਸ਼ਬਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ ਤੇ ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ 2000 ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ 2, ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਮਨਪ੍ਰੀਤ ਦੇ ਜਿਹੜਾ ਛੁਰਾ ਮਾਰਤਾ ਜੀ। ਇਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਉਹ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ ਤੇ ਇਸ ਤੇ ਹੈ ਪਿੱਛੇ ਤੇ ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ 16 17 ਸਾਲ।
ਕੋਈ ਸਰ ਅਰੈਸਟ
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸਿਆਂ ਦਾ ਹੀ ਲੈਣ ਦੇਣ ਕਰਕੇ ਝਗੜਾ ਹੋਇਆ ਜਾਂ?
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, 2000 ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ। ਇਸੇ ਗੱਲ ਨੂੰ ਲੈ ਕੇ ਝਗੜੇ ਪਿਆ।
ਕੋਈ ਕਿਹੜੇ ਪਾਰਟ ਦਾ, ਕੋਈ ਪਾਰਟ ਦੇ ਪੈਸੇ ਲੈਣੇ, ਕੋਈ ਪਾਰਟ ਦੇ ਪੈਸੇ ਲੈਣੇ, ਉਹਦੀ ਗੱਲ?
ਮੇਬੀ ਜੀ, ਮੈਨੂੰ ਤਾਂ ਇੰਨਾ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ।